ਮੰਗਲ ਸੁਖ ਕਲਿਆਣ ਦਾ ਕਰੇ ਅਮੰਗਲ ਹਾਨ। ਜਪਤ ਜਪਤ ਸ੍ਰੀ ਨਾਮ ਕੋ ਪ੍ਰਗਟੈ ਉਰ ਮੈਂ ਗਿਆ। ਧੰਨ ਵਾਹਿਗੁਰੂ ਸਾਹਿਬ ਜੀ। ਅਸ਼ਟਪਦੀ। ਜਿਸ ਕੈ ਅੰਤਰ ਰਾਜ ਅਭਿਮਾਨ, ਸੋ ਨਰਕ ਪਾਤੀ ਹੋਵਤ ਸੁਆਨ। ਜੋ ਜਾਣੈ ਮੈਂ ਜੋਬਨਵੰਤ, ਸੋ ਹੋਵਤ ਬਿਸ਼ਟਾ ਕਾ ਜੰਤ। ਆਪਸ ਕੋ ਕਰਮਵੰਤ ਕਹਾਵੈ, ਜਨਮ ਮਰੈ ਬਹੁ ਜੋਨ ਭਰਮਾਵੈ। ਧਨ ਭੂਮ ਕਾ ਜੋ ਕਰੈ ਗੁਮਾਨ, ਸੋ ਮੂਰਖ ਅੰਧਾ ਗਿਆਨ। ਕਰ ਕਿਰਪਾ ਜਿਸ ਕੈ ਹਿਰਦੈ ਗਰੀਬੀ ਬਸਾਵੈ, ਨਾਨਕ ਇਹਾ ਮੁਕਤ ਆਗੈ ਸੁਖ ਪਾਵੈ। ਕਰ ਕਿਰਪਾ ਜਿਸ ਕੈ ਹਿਰਦੈ ਗਰੀਬੀ ਬਸਾਵੈ, ਨਾਨਕ ਇਹਾ ਮੁਕਤ ਆਗੈ ਸੁਖ ਪਾਵੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਾਧ ਸੰਗਤ, ਆਪ ਸਰਬੱਤ ਸਤਸੰਗੀ ਜਨ ਵੱਡਿਆਂ ਭਾਗਾਂ ਵਾਲੇ ਹੋ। ਸਤਿਗੁਰੂ ਮਹਾਰਾਜ ਜੀ ਦੀ ਨਦਰੇ ਰਹਿਮਤ ਸਦਕਾ ਨਿਤਾ ਪ੍ਰਤੀ ਦੀ ਤਰ੍ਹਾਂ ਉਦਮ ਕਰ ਸਾਹਿਬ ਜੀ ਦੀ ਪਾਵਨ ਸੰਗਤ ਵਿੱਚ ਮਿਲ ਬੈਠ ਅਸੀਸਾਂ ਨਾਲ ਝੋਲੀਆਂ ਭਰ ਰਹੇ। ਜਿੱਥੇ ਗੁਰਬਾਣੀ ਕੀਰਤਨ ਦੀ ਹਾਜ਼ਰੀ, ਉੱਥੇ ਚੱਲ ਰਹੀ ਲੜੀਵਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਦੀ ਵਿਚਾਰ ਅੰਦਰ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਤਿਨਾਂ ਦੀ ਰਸਨਾ ਤੋਂ ਉਚਾਰਨ ਕੀਤੀ ਬਾਣੀ ਸ੍ਰੀ ਸੁਖਮਨੀ ਸਾਹਿਬ, ਤਿਸ ਦੀ ਵਿਚਾਰ ਆਪ ਜੀ ਸ਼ਰਵਣ ਕਰਦੇ ਹੋ। 12ਵੀਂ ਅਸ਼ਟਪਦੀ ਦੇ ਪਹਿਲੇ ਪਦੇ ਦਾ ਪਾਠ ਆਪ ਜੀ ਨੇ ਬੜੇ ਅਦਬ, ਪਿਆਰ, ਸਤਿਕਾਰ, ਸ਼ਰਧਾ ਸਹਿਤ ਸ਼ਰਵਣ ਕੀਤਾ ਹੈ। ਵਿਚਾਰ ਦੀ ਪ੍ਰਾਰੰਭਤਾ ਤੋਂ ਪਹਿਲੇ ਅਦਬ ਸਹਿਤ ਬੇਨਤੀ ਕਰਾਂ, ਜਿਤਨੇ ਵੀ ਪਿਆਰ ਵਾਲੇ ਸਤਸੰਗੀ ਜਨ ਜੁੜ ਬੈਠੇ ਹੋ, ਮਨ ਬਿਰਤੀਆਂ ਇਕਾਗਰ ਕਰੀਏ, ਮਾਲਕ ਜੀ ਦੀ ਸਿਫਤ ਸਲਾਹ ਕਰਨ ਔਰ ਸੁਣਨ ਦਾ ਮਨ ਬਣਾਈਏ, ਹਿਰਦਿਆਂ ਨੂੰ ਪਿਆਰ ਨਾਲ ਭਰੀਏ। ਸਾਰੇ ਰਸਨਾ ਦੀ ਲਵਾਓ ਹਾਜ਼ਰੀ, ਆਖੋ ਸਤਨਾਮ ਸ੍ਰੀ ਵਾਹਿਗੁਰੂ। ਫਿਰ ਕਰੋ ਕਿਰਪਾ, ਆਖੋ ਸਤਨਾਮ ਸ੍ਰੀ ਵਾਹਿਗੁਰੂ। ਅਸ਼ਟਪਦੀ। ਜਿਸ ਕਾ ਅੰਤਰ ਰਾਜ ਅਭਿਮਾਨ। ਕੱਲ ਸ਼ਲੋਕ ਦੀ ਵਿਚਾਰ ਕੀਤੀ ਗਈ, ਜਿਹਦੇ ਵਿੱਚ ਸਤਿਗੁਰੂ ਮਹਾਰਾਜ ਜੀ ਨੇ ਜੀਵ ਨੂੰ ਨਿਮਰਤਾਵਾਨ ਹੋ ਕੇ ਵਿਚਰਨ ਦਾ ਉਪਦੇਸ਼ ਦਿੱਤਾ ਤੇ ਦੋਨੋਂ ਪਹਿਲੂ ਸਮਝਾਏ ਕਿ ਜਿਹੜਾ ਮਸਕੀਨ ਭਾਵਨਾ ਨਾਲ, ਨਿਮਰਤਾ ਨਾਲ, ਦੀਨ ਭਾਵਨਾ ਨਾਲ ਵਿਚਰਦਾ ਹੈ, ਉਹ ਜੀਵ ਜਿਹੜਾ ਹੈ ਉਹ ਸੁਖੀ ਜੀਵਨ ਵਾਲਾ ਹੈ, ਸੁਖੀ ਜੀਵਨ ਵਾਲਾ। ਉਹ ਆਪਾ ਭਾਵ ਤਿਆਗ ਕੇ ਨਿਮਰਤਾ ਰੂਪੀ ਦੀਨ ਅਵਸਥਾ ਵਿੱਚ ਵਿਚਰਦਾ ਹੈ, ਉਹਦਾ ਜੀਵਨ ਸੁੱਖਾਂ ਨਾਲ ਭਰਿਆ ਹੈ। ਤੇ ਜਿਹੜੇ ਵੱਡੇ ਵੱਡੇ ਆਪਣੇ ਆਪ ਨੂੰ ਹੰਕਾਰੀ ਜਾਣਦੇ ਨੇ, ਹੰਕਾਰੀ ਸਮਝਦੇ ਨੇ, ਉਹ ਹੰਕਾਰ ਵਿੱਚ ਹੀ ਗਲ ਜਾਂਦੇ ਨੇ, ਹੰਕਾਰ ਵਿੱਚ। ਸੁਖੀ ਬਸੈ ਮਸਕੀਨੀਆਂ ਆਪ ਨਿਵਾਰ ਤਲੇ, ਵੱਡੇ ਵੱਡੇ ਅਹੰਕਾਰੀਆ ਨਾਨਕ ਗਰਭ ਗਲੇ। ਅੱਜ ਜਿਹੜਾ ਉਪਦੇਸ਼ ਅਸ਼ਟਪਦੀ ਦੇ ਪਹਿਲੇ ਪਦੇ ਵਿੱਚ ਦੇ ਰਹੇ ਨੇ, ਦੇਖੋ ਸ਼ਲੋਕ ਵਿੱਚ ਸਤਿਗੁਰੂ ਮਹਾਰਾਜ ਜੀ ਨੇ ਤਤਸਾਰ ਸਾਨੂੰ ਸਮਝਾਈ, ਦੋਨੋਂ ਪਹਿਲੂ ਦਰਸਾਏ, ਇੱਕ ਮਸਕੀਨਤਾ ਵਾਲਾ ਤੇ ਦੂਸਰਾ ਹੰਕਾਰ ਵਾਲਾ। ਹੁਣ ਇਹਨਾਂ ਗੱਲਾਂ ਨੂੰ ਨਾ ਸਤਿਗੁਰੂ ਮਹਾਰਾਜ ਜੀ ਖੋਲ੍ਹ ਕੇ ਸਾਨੂੰ ਬਿਆਨ ਕਰ ਰਹੇ ਨੇ, ਸਮਝਾ ਰਹੇ ਨੇ ਵੀ ਕਿੱਦਾਂ ਕਿੱਦਾਂ ਜਿਹੜਾ ਜੀਵ ਹੈ ਨਾ, ਉਹਦੇ ਮਨ ਵਿੱਚ ਹੰਕਾਰ ਹੈ। ਹੰਕਾਰ ਵਿੱਚ ਕਿੱਦਾਂ ਮਨੁੱਖ ਗਰਕ ਹੋ ਰਿਹਾ ਹੈ, ਕਿੱਦਾਂ ਮਨੁੱਖ ਗਲ ਰਿਹਾ ਹੈ, ਮਨੁੱਖ ਦੇ ਗੁਣ ਨਾਸ ਹੋ ਰਹੇ ਹਨ ਅਭਿਮਾਨ ਕਾਰਨ। ਸਭ ਤੋਂ ਜਿਹੜੀ ਪਹਿਲੀ ਗੱਲ ਕਹੀ, ਕਹਿਣ ਲੱਗੇ ਜਿਸ ਕੈ ਅੰਤਰ ਰਾਜ ਅਭਿਮਾਨ। ਰਾਜਾ ਹੋਣਾ ਚੰਗੀ ਗੱਲ ਹੈ। ਸਤਿਗੁਰੂ ਮਹਾਰਾਜ ਜੀ ਨੇ ਸ੍ਰੀ ਰਾਗ ਦੇ ਪਹਿਲੇ ਸ਼ਬਦ ਵਿੱਚ ਜਿਹੜਾ ਅਖੀਰਲਾ ਪਦਾ ਕਿਹਾ ਨਾ, ਉਹ ਕਹਿਣ ਲੱਗੇ ਮੇਰੇ ਮਾਲਕ ਜੀ, ਇਹ ਸਾਰੀਆਂ ਰਹਿਮਤਾਂ ਕਰਨ ਵਾਲੇ ਤੁਸੀਂ, ਕਿਸੇ ਨੂੰ ਰਾਜ ਸਿੰਘਾਸਨ ਤੇ ਬਿਠਾ ਦਿਓ, ਕਿਸੇ ਰਾਜ ਸਿੰਘਾਸਨ ਤੇ ਬੈਠੇ ਨੂੰ ਲਾਹ ਦਿਓ, ਇਹ ਸਭ ਖੇਡ ਤੁਸੀਂ ਆਪ ਕਰਨ ਵਾਲੇ ਹੋ। ਇਨਮੇ ਰਾਓ ਰੰਕ ਕੋ ਕਰੇ, ਰਾਓ ਰੰਕ ਕਰ ਡਾਰੇ। ਇਹ ਖੇਡ ਤੁਹਾਡੀ ਹੈ।
ਅਗਰ ਮਾਲਕ ਜੀ ਤੁਸੀਂ ਰਾਜ ਭਾਗ ਪ੍ਰਦਾਨ ਕਰਦੇ ਹੋ ਤੇ ਰਾਜ ਭਾਗ ਪ੍ਰਾਪਤ ਕਰਕੇ ਦੀਨ ਬਣ ਕੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਯਾਦ ਹਮੇਸ਼ਾ ਹੀ ਹਿਰਦੇ 'ਚ ਵਸੀ ਰਹਿਣੀ ਚਾਹੀਦੀ। ਜੇ ਮਨੁੱਖ ਦੇ ਹਿਰਦੇ ਵਿੱਚ ਮਾਲਕ ਦੀ ਯਾਦ ਵਸੀ ਹੋਵੇ ਨਾ, ਤੇ ਫਿਰ ਉਹਦੇ ਰਾਜ ਭਾਗ ਕਰਨ ਦਾ ਜਿਹੜਾ ਢੰਗ ਹੈ ਨਾ, ਉਹ ਗੁਰਮੁਖਤਾਈ ਵਾਲਾ ਹੋਏਗਾ, ਉਹ ਪਰਉਪਕਾਰ ਵਾਲਾ ਹੋਏਗਾ, ਉਹ ਸੇਵਾ ਵਾਲਾ ਹੋਏਗਾ। ਤੇ ਜੇ ਰਾਜ ਭਾਗ ਕਰਦਿਆਂ ਰੱਬ ਚੇਤੇ ਨਹੀਂ, ਅਹੰਕਾਰ ਸਿਖਰ ਤੇ ਹੈ, ਤੇ ਰਾਜਾ ਅਤਿਆਚਾਰੀ ਬਣ ਜਾਏਗਾ। ਪਰਮੇਸ਼ਰ ਚੇਤੇ ਵਿੱਚ ਨਹੀਂ, ਅਨਿਆਂ ਕਰੇਗਾ, ਜ਼ੁਲਮ ਕਰੇਗਾ। ਗੁਰਮਤਿ ਨੇ, ਪਰਮਾਰਥ ਨੇ ਜਿਸ ਰਾਜ ਭਾਗ ਨੂੰ ਕਬੂਲਿਆ ਹੈ, ਉਹ ਹੈ ਹੋਆ ਹਲੇਮੀ ਰਾਜ ਜੀਉ, ਪਿਆਰ ਵਾਲਾ, ਸੇਵਾ ਭਾਵਨਾ ਵਾਲਾ, ਨਿਮਰਤਾ ਵਾਲਾ, ਦੀਨਤਾ ਵਾਲਾ। ਪਰ ਜੇ ਮਨੁੱਖ ਦੇ ਮਨ ਵਿੱਚ ਅਭਿਮਾਨ ਆ ਜਾਏ ਕਿ ਮੈਂ ਰਾਜਾ, ਮੈਂ ਰਾਜਾ, ਮੈਂ ਵੱਡਾ, ਮੈਂ ਵੱਡਾ, ਮੈਂ ਹੁਕਮਰਾਨ ਹਾਂ, ਮੈਂ ਜੋ ਚਾਹਾਂ ਉਹ ਕਰਾਂ, ਤੇ ਫਿਰ ਰਾਜ ਭਾਗ ਦੇ ਮੱਧ ਵਿੱਚ ਮਨੁੱਖ ਪਤਾ ਕੀ ਕਹਿੰਦਾ? ਮਹਾ ਬਚਿੱਤਰ ਸੁੰਦਰ ਅਖਾੜੇ, ਰਣ ਮੈਂ ਜਿਤੇ ਪੁਆੜੇ, ਹਉ ਮਾਰੋ ਹਉ ਬੰਧੋ ਛੋਡੋ, ਮੁਖ ਤੇ ਏਮ ਬਬਾੜੇ। ਉਹ ਹੰਕਾਰ ਵਿੱਚ ਇਉਂ ਬੜਬੜਾਉਂਦਾ ਹੈ, ਮੈਂ ਜਿਹਨੂੰ ਮਰਜ਼ੀ ਮਾਰ ਦਿਆਂ, ਜਿਹਨੂੰ ਮਰਜ਼ੀ ਬੰਨ੍ਹ ਲਵਾਂ, ਜਿਹਨੂੰ ਮਰਜ਼ੀ ਛੱਡ ਦਿਆਂ। ਇਹ ਰਾਜ ਭਾਗ ਦਾ ਅਭਿਮਾਨ ਹੈ, ਹੰਕਾਰ ਹੈ। ਜਿਸ ਕੈ ਅੰਤਰ ਰਾਜ ਅਭਿਮਾਨ, ਸੋ ਨਰਕ ਪਾਤੀ ਹੋਵਤ ਸੁਆਨ। ਦੇਖੋ ਸਾਧ ਸੰਗਤ, ਅਗਰ ਰਾਜੇ ਦਾ ਅੱਖਰੀ ਅਰਥ ਜਾਣੀਏ ਨਾ, ਤੇ ਰਾਜੇ ਦਾ ਅੱਖਰੀ ਅਰਥ ਹੁੰਦਾ ਰੱਜਿਆ ਹੋਇਆ, ਰੱਜਿਆ ਹੋਇਆ। ਤੇ ਜੇ ਰਾਜ ਭਾਗ ਹਾਸਲ ਕਰਕੇ ਉਹ ਰੱਜਿਆ ਨਹੀਂ ਨਾ, ਤੇ ਫਿਰ ਸਾਧ ਸੰਗਤ ਹੋਰ ਕਿਸੇ ਤਰੀਕੇ ਰੱਜਿਆ ਵੀ ਨਹੀਂ ਜਾ ਸਕਦਾ।
ਚਾਹੀਦਾ ਤੇ ਇਹ ਸੀ ਵੀ ਰੱਜਣ ਵਾਸਤੇ ਸੰਤੋਖ ਪ੍ਰਾਪਤ ਹੁੰਦਾ, ਪਰ ਮਨੁੱਖ ਰਾਜ ਭਾਗ ਹਾਸਲ ਕਰਕੇ ਹੋਰਾਂ ਦਾ ਰਾਜ ਭਾਗ ਹੜੱਪਣ ਵਾਸਤੇ, ਕਬਜ਼ਾ ਕਰਨ ਲਈ, ਅਭਿਮਾਨ ਨੂੰ ਹੋਰ ਪ੍ਰਫੁੱਲਤ ਕਰਨ ਵਾਸਤੇ, ਆਪਣੀ ਤ੍ਰਿਸ਼ਨਾ ਨੂੰ ਹੋਰ ਪ੍ਰਫੁੱਲਤ ਕਰਨ ਵਾਸਤੇ ਹੋਰ ਅੱਗੇ ਵਧਦਾ। ਤੇ ਜਿਹਦਾ ਜ਼ਿਕਰ ਸਤਿਗੁਰੂ ਮਹਾਰਾਜ ਜੀ ਨੇ ਗੁਰਬਾਣੀ ਵਿੱਚ ਇਸ ਤਰ੍ਹਾਂ ਕੀਤਾ, ਕਹਿਣ ਲੱਗੇ ਜਿਵੇਂ ਕੁੱਤਾ ਦਰ ਦਰ ਤੇ ਡੋਲਦਾ ਫਿਰਦਾ ਹੈ ਨਾ, ਇਹ ਹਾਲਤ ਉਸ ਮਨੁੱਖ ਦੀ ਹੈ। ਸੁਖ ਕੇ ਹੇਤ ਬਹੁਤ ਦੁੱਖ ਪਾਵਤ, ਸੇਵ ਕਰਤ ਜਨ ਜਨ ਕੀ, ਦੁਆਰੇ ਦੁਆਰ ਸੁਆਨ ਜਿਉ ਡੋਲਤ ਨਹਿ ਸੁਧ ਰਾਮ ਭਜਨ ਕੀ। ਪਰਮੇਸ਼ਰ ਦੀ ਜਿਹੜੀ ਭਗਤੀ ਹੈ ਉਹਦੀ ਮਨੁੱਖ ਨੂੰ ਸੁਧ ਨਹੀਂ ਹੈ, ਉਹਦਾ ਬੋਧ ਨਹੀਂ ਹੈ, ਉਹਦੀ ਵਡੱਪਣਤਾ ਦਾ ਜੀਵ ਨੂੰ ਇਲਮ ਨਹੀਂ ਹੈ, ਗਿਆਨ ਨਹੀਂ।